ਗੱਲ ਹੋ ਰਹੀ ਬੰਦੀ ਸਿੰਘਾਂ ਦੀ, ਉਹਨਾਂ ਦੀ ਰਿਹਾਈ ਦੀ, ਉਹ ਆਪਾਂ ਗੱਜ ਵੱਜ ਕੇ ਕਰਨੀ ਆ ਤੇ ਦਾਸ ਵੀ ਕਰਦਾ ਹੈ। ਬਾਕੀ ਆਪਾਂ ਇਕੱਲੇ ਪੰਜਾਬ ਨੂੰ ਜਿੱਤਣ ਦੀ ਗੱਲ ਨਹੀਂ ਕਰਨੀ ਕਿ ਇਕੱਲਾ ਪੰਜਾਬ ਹੀ ਜਿੱਤਣਾ ਹੈ, ਨਹੀਂ ਗੁਰਮੁਖੋ। ਹੁਣ ਜੰਮੂ ਕਸ਼ਮੀਰ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ, ਉੱਥੇ ਕੋਈ ਸਿੱਖ ਨੁਮਾਇੰਦਾ ਖੜਦਾ ਹੈ ਤੇ ਉਹਦੀ ਆਪਾਂ ਮਦਦ ਡਟ ਕੇ ਕਰਨੀ, ਉੱਥੇ ਵੀ ਆਪਾਂ ਨੁਮਾਇੰਦਿਆਂ ਨੂੰ ਜਿਤਾਉਣਾ ਹੈ। ਹੁਣ ਹਰਿਆਣੇ ਦੀ ਇਲੈਕਸ਼ਨ ਹੋ ਰਹੀ ਹੈ, ਜੇ ਸਾਡੇ ਸਿੱਖ ਨੁਮਾਇੰਦਾ ਸਾਡੇ ਵੱਲੋਂ ਕੋਈ ਖੜਦਾ ਹੈ ਤੇ ਉਹਦੀ ਆਪਾਂ ਪੁਰਜ਼ੋਰ ਮਦਦ ਕਰਕੇ ਤੇ ਉਹਨੂੰ ਆਪਾਂ ਜਿਤਾਉਣਾ। ਗੁਰਮੁਖੋ, ਇਹ ਮੇਰੀ ਬੇਨਤੀ ਹੈ ਨੌਜਵਾਨਾਂ ਨੂੰ ਜਿਹੜੇ ਫੇਸਬੁੱਕਾਂ ਤੇ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਸਾਡੇ ਕੋਲ ਚਾਹੀਦੀ ਆ, ਸ਼੍ਰੋਮਣੀ ਕਮੇਟੀ ਦੂਸਰੇ ਪੰਥ ਕੋਲ ਚਾਹੀਦੀ ਆ। ਮੈਂ ਇਹਨਾਂ ਨੂੰ ਬੇਨਤੀ ਕਰਾਂ, ਸਭ ਤੋਂ ਪਹਿਲਾਂ ਅੰਮ੍ਰਿਤ ਛਕੋ ਤੇ ਸਾਬਤ ਸੂਰਤ ਆਪਣੀਆਂ ਵੋਟਾਂ ਬਣਾਓ, ਫਿਰ ਤੁਸੀਂ ਗੱਲ ਕਰੋ। ਜੇ ਤੁਸੀਂ ਸਾਬਤ ਸੂਰਤ ਨਹੀਂ ਹੋ ਗੱਲ ਸਾਬਤ ਸੂਰਤ ਕੇਸ ਨਹੀਂ ਰੱਖਦਾ, ਅੰਮ੍ਰਿਤ ਨਹੀਂ ਛਕਦਾ, ਉਹ ਵੋਟ ਨਹੀਂ ਪਾ ਸਕਦਾ, ਤੇ ਤੁਸੀਂ ਇਹ ਕਿਵੇਂ ਇਲੈਕਸ਼ਨ ਜਿੱਤੋਗੇ? ਇਹ ਮੇਰੀ ਬੇਨਤੀ ਹੈ। ਪਰ ਇਹ ਪੰਥ ਦਾ ਇਕੱਠ ਆ, ਦੂਸਰੀਆਂ ਸਟੇਜਾਂ ਜ਼ਹਿਰ ਉਗਲਣ ਡੀਆਂ ਇੱਕ ਦੂਜੇ ਤੇ, ਪੂਰਾ ਜ਼ਹਿਰ ਐ ਉਗਲ ਰਹੀਆਂ ਇੱਕ ਦੂਜੇ ਤੇ, ਪਰ ਇਹ ਪੰਥਕ ਇਕੱਠ ਆ, ਇੱਥੇ ਆਪਾਂ ਕਿਸੇ ਤੇ ਜ਼ਹਿਰ ਨਹੀਂ ਉਗਲਣਾ, ਕਿਸੇ ਨੂੰ ਮਾੜਾ ਨਹੀਂ ਕਹਿਣਾ। ਕਿਉਂ? ਪੰਥ ਦਾ ਹਿਰਦਾ ਇੱਕ ਬੜਾ ਤਗੜਾ ਵਿਸਾਲ ਹੈ। ਆ ਸਾਰੇ ਪਾਰਟੀਆਂ ਚੋਂ ਇਕੱਠੇ ਹੋ ਕੇ ਆਏ ਆ, ਕੋਈ ਨਵੀਂ ਨਵੇਂ ਨਹੀਂ ਪਾਰਟੀ ਬਣੀ। ਪਾਰਟੀ ਭਾਵੇਂ ਸਿੰਘ ਨਵੇਂ ਉੱਠੇ ਨੇ, ਪਰ ਆ ਸਾਰਾ ਖਾਲਸਾ ਪੰਥ ਸਾਰੀਆਂ ਪਾਰਟੀਆਂ ਨੂੰ ਤੁਸੀਂ ਛੱਡ ਕੇ ਆਏ। ਇਸ ਕਰਕੇ ਮੈਂ ਬੁਲਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਭਾਈ ਜੋ ਵੀ ਬੋਲਣਾ ਹੈ ਬੰਦੀ ਸਿੰਘਾਂ ਦੀ ਰਿਹਾਈ ਦੀ ਬੋਲਣਾ ਹੈ। ਦੀਪ ਸਿੱਧੂ ਦਾ ਇੱਕ ਇੱਕ ਬਚਨ ਅੱਜ ਉਹਨਾਂ ਦਾ ਸੁਣਨ ਵਾਲਾ ਹੈ। ਦਾਸ ਜਦੋਂ ਦਮਦਮੀ ਟਕਸਾਲ ਦੇ ਵਿੱਚ ਕੀਰਤਨ ਕਰਿਆ ਕਰਦਾ ਸੀ, ਉਹਨਾਂ ਦਿਨਾਂ ਦੇ ਵਿੱਚ ਅਸੀਂ ਅਗਵਾਨ ਜਦੋਂ ਸ਼ਹੀਦ ਭਾਈ ਸਤਵੰਤ ਸਿੰਘ ਜੀ ਦੀ ਬਰਸੀ ਤੇ ਗਏ, ਸਾਡੀਆਂ ਗੱਡੀਆਂ ਭੰਨ ਦਿੱਤੀਆਂ ਗਈਆਂ। ਯੂ ਐਸ ਏ ਤੋਂ ਭਾਈ ਰਣਧੀਰ ਸਿੰਘ ਨਾਲ ਮੈਂ ਕੀਰਤਨ ਕਰਦਾ ਸੀ, ਗੱਡੀਆਂ ਭੰਨ ਦਿੱਤੀਆਂ ਗਈਆਂ, ਵਾਜੇ ਤੋੜੇ ਗਏ, ਫੇਰ ਵੀ ਅਸੀਂ ਉੱਥੇ ਜਾ ਕੇ ਸਟੇਜ ਤੇ ਪਹੁੰਚੇ ਬੜੀਆਂ ਫਸਲਾਂ ਥਾਣੀ। ਇਹ ਗੁਰਮੁਖੋ, ਇਹ ਬੜੀ ਸਾਡੀ ਤਰਾਸਦੀ ਅੱਜ ਦੀ ਨਹੀਂ, ਬੜੀ ਪੁਰਾਣੀ ਚੱਲਦੀ ਆ ਰਹੀ ਹੈ। ਜੇ ਤੁਸੀਂ ਸਿੱਖ ਰਾਜ ਚਾਹੁੰਦੇ ਹੋ ਇਸ ਪੰਜਾਬ ਦੀ ਧਰਤੀ ਤੇ, ਤੇ ਇੱਕ ਦਮਾਲੇ ਵਾਲਾ ਮੁੱਖ ਮੰਤਰੀ ਚਾਹੁੰਦੇ ਹੋ, ਤੇ ਤੁਹਾਨੂੰ ਸਾਰਿਆਂ ਨੂੰ ਇਕੱਤਰ ਹੋਣਾ ਪੈਣਾ ਹੈ। ਪਰ ਕਿਸੇ ਨੂੰ ਜੇ ਕਹੀਏ ਕਿ ਜ਼ਹਿਰ ਉਗਲ ਕੇ ਮਾੜਾ ਕਹਿ ਕੇ ਅਸੀਂ ਰਾਜ ਪ੍ਰਾਪਤ ਕਰ ਲਾਂਗੇ, ਇਹ ਸਾਡਾ ਰਾਜ ਪ੍ਰਾਪਤ ਨਹੀਂ ਹੋਣਾ।